ਹਾਂਜੀ, ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ, ਇਸ ਨਾਲ 170 ਵੱਡੇ ਪਣੇ ਦੀ ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਤੁਸੀਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ 3.5 ਮੀਟਰ ਵੱਡੇ ਪਣੇ ਦਾ ਮਿਲੇਗਾ। ਇਹ ਸੂਟਾਂ ਦੇ ਵਿੱਚ ਆਪਾਂ ਨਵੇਂ ਪ੍ਰਿੰਟ ਲੈ ਕੇ ਆਏ ਆ, ਜੋ ਆਪਾਂ ਅੱਜ ਐਡ ਕਰ ਦਿੱਤੇ ਗਏ ਨੇ। ਇਹ ਰੀਸਟਾਕ ਹੋ ਚੁੱਕਾ ਹੈ। ਜਿਨ੍ਹਾਂ ਦਾ ਵੀ ਇਹ ਆਰਡਰ ਆਪਣਾ ਪਲੇਸ ਕਰਨਾ, ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ 499 ਫ੍ਰੀ ਸ਼ਿਪਿੰਗ ਦੇ ਨਾਲ। ਸਮਰ ਦੇ ਲਈ ਬਹੁਤ ਜ਼ਿਆਦਾ ਬੈਸਟ ਸੂਟ ਨੇ। ਨੈਕਸਟ ਹੈ ਜੀ, ਦੁਪੱਟਾ ਸੂਟ ਰਹਿਣਗੇ। ਕੋਟਾ ਰਿਓਨ ਪ੍ਰਿੰਟਡ ਸੂਟ ਰਹੇਗਾ, 5 metre all over cut work ਹੋਇਆ ਆਪਣੇ ਫਰੰਟ ਤੇ ਸ਼ਰਟ ਤੇ। ਨਾਲ ਦੁਪੱਟਾ ਮਿਲੂਗਾ ਤੁਹਾਨੂੰ Kota checks Banarasi net designer patch work embroidery ਦੁਪੱਟਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 850 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਆ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਇਸ video ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਆਪਣਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਕਾਟਨ ਮੈਚਿੰਗ ਸੂਟ ਰਹਿਣਗੇ, ਫੁੱਲ ਸਾਈਜ਼ ਮਲਮਲ ਵਰਕ ਦੁਪੱਟਾ ਮਿਲੇਗਾ। ਇਸ ਦੇ ਨਾਲ ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ, ਫੁੱਲ ਸਾਈਜ਼ ਦਾ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 780 ਫ੍ਰੀ ਸ਼ਿਪਿੰਗ। ਸਿੰਗਲ ਕਲਰ ਦੁਪੱਟਾ ਮਿਲੇਗਾ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। 2.5 metre pure cotton digital print shirt ਰਹੇਗੀ, ਘੇਰੇ ਤੇ ਥ੍ਰੈਡ ਵਰਕ ਹੋਇਆ। ਬਾਟਮ ਪਿਓਰ ਕਾਟਨ ਦੀ ਸ਼ੈਡੋ ਪ੍ਰਿੰਟਡ 2.5 ਮੀਟਰ ਰਹੇਗੀ। ਦੁਪੱਟਾ 2.25 ਮੀਟਰ ਮਸਲੀਨ ਕਾਟਨ ਦਾ ਰਹੇਗਾ, 850 free shipping all India। Next 2.5 metre digital print shirt ਰਹੇਗੀ, bottom 2.5 metre fancy thread work ਹੋਇਆ, ਦੁਪੱਟਾ 2.25 metre muslin cotton tie and dye, 620 free shipping ਦੇ ਨਾਲ। Next 2.5 metre pure cotton digital print shirt ਰਹੇਗੀ, bottom 2.5 metre fancy thread work ਹੋਇਆ, 2.25 ਮੀਟਰ ਮਸਲੀਨ ਕਾਟਨ ਦਾ ਦੁਪੱਟਾ, 650 ਫ੍ਰੀ ਸ਼ਿਪਿੰਗ ਚ ਆਰਡਰ ਕਰ ਸਕਦੇ ਹੋ। Next pure cotton rayon printed ਵੱਡੇ ਪਣੇ ਦਾ 3.5 ਮੀਟਰ ਦਾ ਸੂਟ ਰਹੇਗਾ, ਨਾਲ ਤੁਹਾਨੂੰ ਡਿਜ਼ਾਈਨਰ ਕੋਟਾ ਚੈੱਕਸ ਇੰਬਰੋਇਡਰੀ ਵਾਲਾ ਦੁਪੱਟਾ 2.5 ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 799 ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਨੇ, ਲਿਮਟਿਡ ਸਟਾਕ ਆ, ਆਰਡਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Thank.